Ayodhya ਦੇ ਵਿੱਚ ਭਾਰੀ ਮੀਂਹ ਤੋਂ ਬਾਅਦ ਮੰਦਿਰ ਜਾਣ ਵਾਲੇ ਰਸਤੇ ਉੱਤੇ ਵੱਡੇ ਵੱਡੇ ਟੋਏ ਪੈ ਚੁੱਕੇ ਨੇ, ਥਾਂ-ਥਾਂ ਤੇ ਪਾਣੀ ਖੜਿਆ ਹੋਇਆ, ਜਿਸ ਤੋਂ ਬਾਅਦ ਪ੍ਰਸ਼ਾਸਨ ਦੀ ਜੇਕਰ ਗੱਲ ਕਰੀਏ ਤਾਂ ਪ੍ਰਸ਼ਾਸਨ ਜੋ ਹੈ ਉਹ ਸਖਤ ਕਾਰਵਾਈ ਕਰਦਿਆਂ ਉੱਤਰ ਪ੍ਰਦੇਸ਼ ਲੋਕ ਨਿਰਮਾਣ ਵਿਭਾਗ ਅਤੇ ਨਾਲ ਹੀ ਜਲ ਨਿਗਮ ਦੇ ਛੇ ਅਧਿਕਾਰੀਆਂ ਨੂੰ ਸਸਪੈਂਡ ਕਰ ਦਿੱਤਾ। ਇਹ ਫੈਸਲਾ ਮੁੱਖ ਮੰਤਰੀ ਯੋਗੀ ਆਦਿੱਤਿਆਨਾਥ ਦੇ ਨਿਰਦੇਸ਼ ਤੇ ਲਿਆ ਗਿਆ। ਦੇਖੋ ਪੂਰੀ ਰਿਪੋਰਟ। Ayodhya ਵਿੱਚ ਸ਼੍ਰੀ ਰਾਮ ਮੰਦਿਰ ਦੀ ਉਸਾਰੀ ਤੋਂ ਬਾਅਦ ਪਈ ਪਹਿਲੀ ਬਾਰਿਸ਼ ਨੇ ਹੀ ਪ੍ਰਸ਼ਾਸਨ ਦੇ ਕੰਮਕਾਰ ਦੀ ਪੋਲ ਖੋਲ੍ਹ ਕੇ ਰੱਖ ਦਿੱਤੀ ਹੈ। ਜਿੱਥੇ ਬਾਰਿਸ਼ ਕਾਰਨ ਮੰਦਿਰ ਨੂੰ ਜਾਣ ਵਾਲੀ ਸੜਕ ਥਾਂ-ਥਾਂ ਥੰਮ ਚੁੱਕੀ ਹੈ, ਉੱਥੇ ਹੀ ਬਹੁਤ ਸਾਰੀਆਂ ਥਾਵਾਂ ਤੇ ਗੋਡੇ-ਗੋਡੇ ਪਾਣੀ ਭਰ ਚੁੱਕਿਆ ਹੈ। ਇਸ ਅਣਗਹਿਲੀ ਦੇ ਸਾਹਮਣੇ ਆਉਂਦਿਆਂ ਹੀ ਪ੍ਰਸ਼ਾਸਨ ਨੇ ਲੋਕ ਨਿਰਮਾਣ ਵਿਭਾਗ ਦੇ ਛੇ ਇੰਜੀਨੀਅਰਾਂ ਨੂੰ ਸਸਪੈਂਡ ਕਰ ਦਿੱਤਾ, ਜਿਨ੍ਹਾਂ ਦੇ ਵਿੱਚ ਧਰੁਵ ਅਗਰਵਾਲ, ਅਨੁਜ ਦੇਸ਼ਵਾਲ ਅਤੇ ਪ੍ਰਭਾਤ ਪਾਂਡੇ, ਆਨੰਦ ਕੁਮਾਰ ਦੂਬੇ, ਰਾਜਿੰਦਰ ਕੁਮਾਰ ਯਾਦਵ ਅਤੇ ਜਲ ਨਿਗਮ ਦੇ ਜੂਨੀਅਰ ਇੰਜੀਨੀਅਰ ਮੁਹੰਮਦ ਸ਼ਾਹਿਦ ਦੇ ਨਾਮ ਸ਼ਾਮਲ ਨੇ। ਮੀਡੀਆ ਰਿਪੋਰਟਾਂ ਮੁਤਾਬਕ ਰਾਮ ਮੰਦਰ ਪ੍ਰਾਣ ਪ੍ਰਤਿਸ਼ਠਾ ਸਮਾਰੋਹ ਤੋਂ ਪਹਿਲਾਂ ਬਣਾਏ ਗਏ ਰਾਮ ਪਥ ਤੇ ਦਸ ਤੋਂ ਜ਼ਿਆਦਾ ਥਾਵਾਂ ਤੇ ਸੜਕ ਧੱਸ ਚੁੱਕੀ ਹੈ, ਵੱਡੇ ਵੱਡੇ ਟੋਏ ਪੈ ਚੁੱਕੇ ਨੇ, ਜਿਸ ਦਾ ਇੱਕ ਵੀਡੀਓ ਵੀ ਸਾਹਮਣੇ ਆਇਆ ਹੈ। ਰਿਪੋਰਟ ਮੁਤਾਬਕ ਰਾਮ ਮੰਦਰ ਦੇ ਦਰਸ਼ਨਾਂ ਦੇ ਲਈ ਚਾਰ ਸਮਰਪਿਤ ਸੜਕਾਂ ਬਣਾਈਆਂ ਗਈਆਂ ਸੀ, ਜਿਨ੍ਹਾਂ ਦੇ ਵਿੱਚ ਰਾਮਪਥ, ਧਰਮਪਥ, ਸ਼੍ਰੀ ਰਾਮ ਜਨਮ ਭੂਮੀ ਪਥ ਅਤੇ ਭਗਤੀ ਪਥ ਸ਼ਾਮਲ ਨੇ। ਤੀਹ ਦਸੰਬਰ ਨੂੰ ਇਹਨਾਂ ਦਾ ਉਦਘਾਟਨ ਪ੍ਰਧਾਨ ਮੰਤਰੀ narendra modi ਦੇ ਵੱਲੋਂ ਕੀਤਾ ਗਿਆ ਸੀ। ਸਤਰੰਜਗੰਜ ਨੂੰ ਨਵੇਂ ਘਾਟ ਨਾਲ ਜੋੜਨ ਵਾਲਾ ਰਾਮਪਥ ਤੇਰਾਂ ਕਿਲੋਮੀਟਰ ਲੰਬਾ ਅਤੇ ਚਾਰ ਲਾਈਨ ਵਾਲਾ ਹੈ, ਜਿਸ ਨੂੰ ਅੱਠ ਸੌ ਪੰਤਾਲੀ ਕਰੋੜ ਰੁਪਏ ਦੀ ਲਾਗਤ ਦੇ ਨਾਲ ਤਿਆਰ ਕੀਤਾ ਗਿਆ ਸੀ, ਪਰ ਪਹਿਲੇ ਮੀਂਹ ਨੇ ਸਾਰੀ ਸੜਕ ਦਾ ਜਲੂਸ ਕੱਢ ਕੇ ਰੱਖ ਦਿੱਤਾ ਹੈ। ਇੱਥੇ ਹੀ ਬਸ ਨਹੀਂ, ਇਸ ਤੋਂ ਪਹਿਲਾਂ ਰਾਮ ਮੰਦਿਰ ਦੀ ਛੱਤ ਚੋਣ ਦੀ ਖਬਰ ਵੀ ਜੋ ਹੈ ਸਾਹਮਣੇ ਆ ਚੁੱਕੀ ਹੈ, ਜਿਸ ਦੀ ਜਾਣਕਾਰੀ ਖੁਦ ਰਾਮ ਮੰਦਿਰ ਦੇ ਮੁੱਖ ਪੁਜਾਰੀ ਸਤਿੰਦਰ ਦਾਸ ਦੇ ਵੱਲੋਂ ਮੀਡੀਆ ਨਾਲ ਸਾਂਝੀ ਕੀਤੀ ਗਈ ਸੀ। ਉਹਨਾਂ ਦਾਅਵਾ ਕੀਤਾ ਸੀ ਕਿ ਮੀਂਹ ਦੀ ਵਜ੍ਹਾ ਕਰਕੇ ਮੰਦਿਰ ਦੀ ਛੱਤ ਤੋਂ ਪਾਣੀ ਟਪਕ ਰਿਹਾ ਹੈ, ਉੱਥੇ ਪਾਣੀ ਦੀ ਨਿਕਾਸੀ ਦਾ ਕੋਈ ਵੀ ਪ੍ਰਬੰਧ ਨਹੀਂ ਕੀਤਾ ਗਿਆ। ਹਾਲਾਂਕਿ ਮੰਦਿਰ ਟਰਸਟ ਦੇ ਅਧਿਕਾਰੀਆਂ ਨੇ ਜਲ ਨਿਕਾਸੀ ਦੀ ਕਮੀ ਨੂੰ ਲੈ ਕੇ ਮੁੱਖ ਪੁਜਾਰੀ ਦੇ ਵੱਲੋਂ ਲਗਾਏ ਦੋਸ਼ਾਂ ਨੂੰ ਖਾਰਜ ਕਰ ਦਿੱਤਾ ਸੀ। ਇਸ ਸਾਰੇ ਮਾਮਲੇ ਉੱਤੇ ਮੰਦਿਰ ਦੇ ਡਿਜ਼ਾਈਨ ਅਤੇ ਨਿਰਮਾਣ ਪ੍ਰਬੰਧਕ ਗਿਰੀਸ਼ ਸਹਿਰਸ ਭੋਜਨੀ ਨੇ ਆਖਿਆ ਹੈ ਕਿ ਉਸ ਢਾਂਚੇ ਤੋਂ ਸੌ ਫੀਸਦੀ ਦੀ ਉਮੀਦ ਨਹੀਂ ਕੀਤੀ ਜਾ ਸਕਦੀ ਜੋ ਸਿਰਫ ਹਾਲੇ ਅੱਸੀ ਫੀਸਦੀ ਤੱਕ ਬਣਿਆ ਹੋਵੇ। ਉਹਨਾਂ ਦਾਅਵਾ ਕੀਤਾ ਹੈ ਕਿ ਮੰਦਿਰ ਨਿਰਮਾਣ ਪੜਾਅ ਦੌਰਾਨ ਕੁਝ ਛੋਟੇ-ਮੋਟੇ ਮੁੱਦੇ ਜ਼ਰੂਰ ਹੋਣਗੇ, ਪਰ ਬੁਨਿਆਦੀ ਡਿਜ਼ਾਈਨ ਬਣਾਉਣ ਦੇ ਵਿੱਚ ਕੋਈ ਵੀ ਗਲਤੀ ਨਹੀਂ ਹੋਈ।
ਉਧਰ ਇਸ ਮਾਮਲੇ ਉੱਤੇ ਮੰਦਰ ਨਿਰਮਾਣ ਨਾਲ ਜੁੜੀ ਕੰਪਨੀ ਲਾਰਸਨ ਐਂਡ ਟਰਬੋ ਦੇ ਇੱਕ ਅਧਿਕਾਰੀ ਦਾ ਕਹਿਣਾ ਹੈ ਕਿ ਬਿਜਲੀ ਦੇ ਤਾਰ ਲਗਾਉਣ ਲਈ ਮੰਦਰ ਦੇ ਵਿੱਚ ਇਲੈਕਟ੍ਰਿਕ ਕੰਡਿਊਸ਼ਨ ਪਾਈਪ ਲੱਗੇ ਹੋਏ ਨੇ, ਜੋ ਫਿਲਹਾਲ ਖੁੱਲੇ ਨਹੀਂ ਹੈ। ਮੀਂਹ ਦਾ ਪਾਣੀ ਇਹਨਾਂ ਪਾਈਪਾਂ ਰਾਹੀਂ ਹੋ ਕੇ ਹੀ ਲੰਘਦਾ ਹੈ, ਪਰ ਇੰਨਾ ਨਹੀਂ ਕਿ ਅੰਦਰ ਪਾਣੀ ਹੀ ਪਾਣੀ ਹੋ ਜਾਵੇ। ਉਹਨਾਂ ਇਹ ਵੀ ਆਖਿਆ ਕਿ ਕੰਸਟਰਕਸ਼ਨ ਦਾ ਕੰਮ ਪੂਰਾ ਹੋਣ ਤੋਂ ਬਾਅਦ ਇਸ ਨੂੰ ਬੰਦ ਕਰ ਦਿੱਤਾ ਜਾਵੇਗਾ। ਖੈਰ ਕੁਝ ਵੀ ਹੋਵੇ, ਪਰ ਮੌਜੂਦਾ ਸਮੇਂ ਪਏ ਮੀਂਹ ਨੇ ਉਹਨਾਂ ਹਿੰਦੂ ਸੰਤਾਂ ਦੀ ਬਾਣੀ ਨੂੰ ਸੱਚ ਸਾਬਤ ਕਰ ਦਿੱਤਾ ਹੈ, ਜਿਨ੍ਹਾਂ ਨੇ ਮੰਦਰ ਦੇ ਉਦਘਾਟਨ ਤੋਂ ਪਹਿਲਾਂ ਇਹ ਆਖਿਆ ਸੀ ਕਿ ਭਾਜਪਾ ਦੇ ਵੱਲੋਂ ਮੰਦਰ ਦਾ ਕਾਹਲੀ ਕਾਹਲੀ ਦੇ ਵਿੱਚ ਉਦਘਾਟਨ ਕੀਤਾ ਜਾ ਰਿਹਾ ਹੈ ਤਾਂ ਜੋ ਚੋਣਾਂ ਦੇ ਵਿੱਚ ਇਸ ਦਾ ਲਾਹਾ ਖੱਟਿਆ ਜਾ ਸਕੇ। ਹੋਰ ਤਾਂ ਹੋਰ ਹਿੰਦੂ ਸੰਤਾਂ ਨੇ ਇਸ ਨੂੰ ਮਰਿਆਦਾ ਦੇ ਉਲਟ ਵੀ ਦੱਸਿਆ ਸੀ, ਕਿਉਂਕਿ ਕੁਝ ਸੰਤਾਂ ਮੁਤਾਬਕ ਪ੍ਰਾਣ ਪ੍ਰਤਿਸ਼ਠਾ ਮੰਦਰ ਨਿਰਮਾਣ ਪੂਰਾ ਮੁਕੰਮਲ ਹੋਣ ਤੋਂ ਬਾਅਦ ਹੀ ਹੋਣੀ ਚਾਹੀਦੀ ਸੀ। ਭਾਜਪਾ ਭਾਵੇਂ ਹੁਣ ਜੋ ਮਰਜ਼ੀ ਦਾਅਵੇ ਕਰੀ ਜਾਵੇ, ਪਰ ਮੌਜੂਦਾ ਸਮੇਂ Ayodhya ਦੇ ਵਿੱਚ ਪਏ ਮੀਂਹ ਨੇ ਭਾਜਪਾ ਦੀ ਕਿਰਕਿਰੀ ਕਰਵਾ ਦਿੱਤੀ ਹੈ। Bureau report, Hamdard T V.